ਹੁਣ ਬੀਪੀ ਵਧਿਆ ਤਾਂ ਤੁਸੀਂ ਉਹ ਬੰਦੇ ਨੂੰ ਕਹੋ ਜੀ ਇੱਦਾਂ ਚੁੰਡੀ ਭਰ ਲਓ, ਆਹ ਚੁੰਡੀ ਭਰ ਲਈ, ਆਹ ਆਪਾਂ ਜੀਭ ਤੇ ਰੱਖ ਲਈ, ਇਹਨੂੰ ਚਿੱਥਣਾ ਨਹੀਂ ਹੈਗਾ, ਸਿਰਫ ਚੂਸਣਾ, ਚੱਬਣਾ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਚੂਸਣ, ਠੀਕ ਹੈ। ਗੋਲੀ ਛੁੱਟ ਜਾਏਗੀ ਬੀਪੀ ਦੀ?
ਜਿਸ ਤਰ੍ਹਾਂ ਦੇ ਮੈਂ ਤੁਹਾਨੂੰ ਨੁਕਤੇ ਦੱਸ ਰਿਹਾ, ਸਿਰਫ ਇਹ ਨੁਕਤੇ ਫੋਲੋ ਕਰ ਲੈਣ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਕੋਈ ਬੀਪੀ ਵਾਲੀ ਫਾਰਮੇਸੀ ਤੋਂ ਆਪਾਂ ਨੂੰ ਦਵਾਈ ਲੈਣ ਦੀ ਲੋੜ ਨਹੀਂ ਹੈਗੀ।
ਠੀਕ ਹੈ।
ਮੇਰੇ ਨਾ ਗੋਡੇ ਬਹੁਤ ਦਰਦ ਹੁੰਦੇ ਸੀ ਤੇ ਡਾਕਟਰ ਕਹਿੰਦੇ ਇਹਨਾਂ ਦਾ ਆਪਰੇਸ਼ਨ ਹੋਣਾ ਆ ਤੇ ਗੋਡੇ ਬਦਲਾਵਾਂਗੇ ਤੁਹਾਡੇ।
ਅੱਛਾ ਅੱਛਾ
ਤੇ ਮੈਂ ਕਿਹਾ ਮੈਂ ਨਹੀਂ ਗੋਡੇ ਬਦਲਾਉਣੇ। ਫਿਰ ਅਸੀਂ ਇੱਥੇ ਆਏ, ਇਹਨਾਂ ਨੇ ਕਿਹਾ ਠੀਕ ਹੋ ਜਾਣੇ, ਕੋਈ ਬਦਲਾਉਣ ਦੀ ਲੋੜ ਨਹੀਂ ਤੁਹਾਨੂੰ।
ਅੱਛਾ, ਗੋਡੇ ਬਦਲਾਉਣ ਦੀ ਲੋੜ ਨਹੀਂ।
ਨਹੀਂ ਨਹੀਂ,
ਤੇ ਫਿਰ ਹੁਣ ਕਿਵੇਂ ਤੁਹਾਡੇ ਹਾਲਾਤ?
ਮੈਂ ਤੁਰਦੀ ਹਾਂ, ਪਹਿਲਾਂ ਮੇਰੇ ਕੋਲ ਤੁਰਿਆ ਨਹੀਂ ਜਾਂਦਾ।
ਅੱਛਾ, ਇੰਨੇ ਜ਼ਿਆਦਾ ਪ੍ਰੋਬਲਮ ਸੀ?
ਹਾਂਜੀ,
ਕਿੰਨੇ ਦਿਨਾਂ ਬਾਅਦ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਲੱਗ ਗਏ ਪੰਦਰਾਂ ਵੀਹ ਦਿਨ।
ਪੰਦਰਾਂ ਵੀਹ ਦਿਨਾਂ 'ਚ ਹੀ ਠੀਕ ਹੋਣ ਲੱਗ ਗਏ।
ਜੀ ਹਾਂ।
ਚਮੜੀ ਦਾ ਰੋਗ, ਯੂਰਿਕ ਐਸਿਡ, ਕੋਲੈਸਟਰੋਲ, ਦਿਮਾਗ ਦਾ ਕੰਮ ਨਾ ਕਰਨਾ, ਹਰ ਟਾਈਮ ਡਿਪਰੈਸ਼ਨ ਦੇ ਵਿੱਚ ਰਹਿਣਾ, ਹਰ ਟਾਈਮ ਤੁਹਾਡੀ ਸੋਝੀ ਵਰਕ ਨਾ ਕਰਨੀ, ਕਬਜ਼ ਰਹਿਣੀ, ਟੱਟੀਆਂ ਲੱਗ ਜਾਣੀਆਂ, ਅਲਸਰੇਟਿਵ ਕੋਲਾਈਟਿਸ ਹੋ ਜਾਣਾ, ਪੋਟੀ ਦੇ ਵਿੱਚ ਝੱਗ ਆਉਣੀ ਸ਼ੁਰੂ ਹੋ ਜਾਣੀ, ਤਾਂ ਉਹਨਾਂ ਸਾਰੀਆਂ ਕੰਡੀਸ਼ਨ ਦੇ ਵਿੱਚ ਅਸੀਂ ਆਪ ਅਜਮਾ ਕੇ ਦੇਖਿਆ।
ਕੀ ਪ੍ਰੋਬਲਮ ਤੁਹਾਡੀ ਸੌਰਟ ਆਊਟ ਹੋਈ ਹੈ?
ਇਹ ਮੇਰੇ ਕੋਲ ਗੈਸ ਪ੍ਰੋਬਲਮ ਸੀ ਅਤੇ ਲੀਵਰ ਦੀ ਪ੍ਰੋਬਲਮ ਸੀਗਾ। ਜਿਵੇਂ ਕੋਈ ਤਲੀ ਚੀਜ਼ ਖਾ ਲਈ ਅਤੇ ਜਲਨ ਆਉਂਦੀ ਸੀ, ਗੈਸ ਬਣਦੀ ਸੀ, ਖੱਟੇ ਡਕਾਰ ਆਉਂਦੇ ਸੀ। ਕੁਝ ਕੁ ਮੈਨੂੰ ਰਾਹਤ ਮਿਲ ਗਈ।
ਕਿੰਨੇ ਫੀਸਦ ਫਰਕ ਮੰਨਦੇ ਹੋ?
ਮੈਨੂੰ ਹੰਡਰਡ ਪਰਸੈਂਟ 'ਚ ਕੋਈ ਪੰਜਾਹ ਕੁ ਪਰਸੈਂਟ ਪੈ ਗਿਆ ਫਿਰ
ਪੰਜਾਹ ਪਰਸੈਂਟ ਫਰਕ ਪੈ ਗਿਆ ਇੱਕ ਵਾਰ ਆਉਣ ਨਾਲ ਹੀ।
ਇੱਕ ਵਾਰੀ ਆਉਣ ਵਾਲੀ।
ਰੋਜ਼ ਸਵੇਰੇ ਆਹ ਚੱਕੋ ਜੀ, ਆਹ ਜਿਹੜਾ ਨੁਕਤਾ ਤੁਹਾਨੂੰ ਦੱਸ ਰਹੇ ਆ, ਆਹ ਲਓ, ਆਹ ਇੱਕੋ ਚੁੰਡੀ ਪਾਈ ਹੈ ਫਰੂਕੀ ਜੀ, ਆਹ ਦਹੀਂ ਦੇ ਵਿੱਚ ਰਲਾ ਲਓ।
ਠੀਕ ਹੈ
ਜਿਹੜੇ ਬੰਦੇ ਨੇ ਇਹਨੂੰ ਖਾ ਲਿਆ ਤਾਂ ਸਮਝ ਲਓ ਵੀ ਉਹਦੇ ਤੇਜ਼ਾਬ ਤਜੂਬ ਸਭ ਕੁਝ ਤਾਂ ਗਿਆ ਇੱਕ ਪਾਸੇ, ਪੇਟ ਦੀਆਂ ਆਂਤੜੀਆਂ ਅੰਦਰੋਂ ਸ਼ੁਕਰਾਨਾ ਕਹਿਣਗੀਆਂ ਵੀ ਸ਼ੁਕਰ ਆ ਫਰੂਕੀ ਸਾਹਿਬ ਦੀ ਵੀਡੀਓ ਟਾਈਮ ਸਿਰ ਸਾਨੂੰ ਇੱਥੇ ਆ ਗਈ, ਵੀ ਅਸੀਂ ਇਹ ਜਿਹੇ ਨੁਕਤੇ ਨੂੰ, ਫਾਰਮੂਲੇ ਨੂੰ ਮੰਨ ਲਿਆ ਤੇ ਅਪਣਾ ਲਿਆ ਤੇ ਜ਼ਿੰਦਗੀ ਸਵਰ ਗਈ।
ਜੀ ਜੀ। ਤੁਹਾਨੂੰ ਕੀ ਪ੍ਰੋਬਲਮ ਹੋਈ ਸੀ?
ਕੋਈ ਜ਼ਿਆਦਾ ਨਹੀਂ, ਪੇਟ ਦੇ ਵਿੱਚ ਗੜਗੜਾਹਟ ਜ਼ਿਆਦਾ ਸੀ।
ਅੱਛਾ, ਗੜਗੜ ਕਰਦਾ ਸੀ ਪੇਟ, ਤੇ ਮਤਲਬ ਹੁਣ ਫਿਰ ਗੜਗੜ ਹੋਈ ਨਹੀਂ।
ਹਾਂਜੀ, ਠੀਕ ਹੈ ਜੀ।
ਇਹ ਕੀ ਕੰਮ ਕਰਦੇ ਜੀ?
ਮਹਾਰਾਜਾ ਸ਼ਾਹੀ ਸ਼ਰਬਤ ਦੀ ਸਭ ਤੋਂ ਵੱਡੀ ਖਾਸੀਅਤ ਫਰੂਕੀ ਜੀ ਇਹ ਆ ਵੀ ਇਹ ਤੁਹਾਡੇ ਸਭ ਤੋਂ ਪਹਿਲੀ ਗੱਲ ਤਾਂ ਐਲਕਲਾਈਨ ਤੇ ਐਸਿਡਿਕ ਨੇਚਰ ਨੂੰ ਕੰਟਰੋਲ ਕਰਦਾ।
ਰੋਟੀ ਨਹੀਂ ਪਚਦੀ, ਭੁੱਖ ਨਹੀਂ ਲੱਗਦੀ, ਜ਼ਿਆਦਾ ਚਿੜਚਿੜਾਪਨ ਰਹਿੰਦਾ। ਇਹਨਾਂ ਦਾ ਇੱਕ ਪ੍ਰੋਡਕਟ ਸੀਗਾ, ਉਹ ਵਰਤਿਆ, ਥੋੜ੍ਹਾ ਸਹੀ ਲੱਗਾ।
ਕਿਹੜਾ ਜੀ?
ਇਹ ਸ਼ਰਬਤ ਜਿਹੜਾ ਇਹਨਾਂ ਦਾ।
ਅੱਛਾ, ਮਹਾਰਾਜਾ ਸ਼ਾਹੀ ਸ਼ਰਬਤ।
ਹਾਂਜੀ।
ਤੇ ਉਹਦੇ ਨਾਲ ਕੀ ਫਰਕ ਲੱਗਿਆ ਤੁਹਾਨੂੰ ਸ਼ਰਬਤ ਨਾਲ?
ਨਾ ਯਾਨੀ ਬਹੁਤ ਰਿਲੈਕਸ ਜਿਹਾ ਹੁੰਦਾ ਬੰਦਾ ਨਾ ਲੀਵਰ ਦੇ ਮਾਮਲੇ 'ਚ।
ਉਹ ਸ਼ਰਬਤ, ਮਹਾਰਾਜਾ ਸ਼ਾਹੀ ਸ਼ਰਬਤ ਜਿਹਦੀ ਤੁਸੀਂ ਗੱਲ ਕਰਦੇ ਹੋ, ਤੇ ਉਹ ਤੁਸੀਂ ਪੀਣਾ ਸ਼ੁਰੂ ਕੀਤਾ, ਕਿੰਨੇ ਟਾਈਮ ਬਾਅਦ ਤੁਹਾਨੂੰ ਰਿਲੀਫ ਮਿਲਣਾ ਸ਼ੁਰੂ ਹੋਇਆ?
ਉਹ ਤੋਂ ਦੋ ਤਿੰਨ ਦਿਨ ਦੇ ਵਿੱਚ ਵਿੱਚ ਹੀ ਪਤਾ ਲੱਗ ਜਾਂਦਾ ਬੰਦੇ ਨੂੰ।
ਫਿਰ ਜਿਹੜਾ ਹਾਜ਼ਮੇ ਦੀ ਤੁਸੀਂ ਗੱਲ ਕਰਦੇ ਹੋ, ਠੀਕ ਰਿਹਾ?
ਹਾਂਜੀ, ਠੀਕ ਰਿਹਾ।
ਆਹ ਆਪਾਂ ਹੁਣ ਨੂਣ ਖਾਧਾ, ਡਕਾਰ ਵੀ ਆ ਗਿਆ।
ਨੂਨ ਵਾਲਾ ਪਾਣੀ ਪੀਓ, ਸੌ ਸਾਲ ਤੰਦਰੁਸਤੀ ਨਾਲ ਜੀਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਹ ਨੁਸਖਾ, ਇਹ ਫਾਰਮੂਲਾ ਬੜਾ ਜ਼ਬਰਦਸਤ ਅਸੀਂ ਤੁਹਾਨੂੰ ਦੇਣ ਵਾਲੇ ਹਾਂ। ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਪਰੇਸ਼ਾਨੀਆਂ ਇਹ ਨਮਕ ਦੇ ਛੋਟੇ-ਛੋਟੇ ਕਣ ਨੇ ਜਿਹੜੇ ਉਹ ਦੂਰ ਕਰ ਸਕਦੇ ਨੇ, ਪਰ ਸਾਨੂੰ ਤਰੀਕਾ ਆਉਣਾ ਚਾਹੀਦਾ ਹੈ। ਇਹ ਗੱਲ ਜਿਹੜੀ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਪਿਛਲੀ ਅਦਰਕ ਔਰ ਜਿਹੜੀ ਲਸਣ ਵਾਲੀ ਵੀਡੀਓ ਹੈਗੀ ਹੈ, ਅਸੀਂ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਸਤਿਕਾਰ ਤੇ ਬਹੁਤ ਜ਼ਿਆਦਾ ਧੰਨਵਾਦ ਦੇ ਮੈਸੇਜ ਨੇ ਜਿਹੜੇ ਸਾਨੂੰ ਰਿਸੀਵ ਹੋਏ ਨੇ। ਬੈਠੇ ਬੈਠੇ ਘਰਾਂ ਦੇ ਵਿੱਚ ਲੋਕਾਂ ਨੇ ਆਪਣੀਆਂ ਦਿੱਕਤਾਂ, ਪਰੇਸ਼ਾਨੀਆਂ, ਬਲੌਕਿੰਗਾਂ ਜਿਹੜੀਆਂ ਉਹ ਸੱਚੀ ਉਹਨਾਂ ਨੇ ਕਿਹਾ ਕਿ ਸਾਡਾ ਸਰੀਰ ਇਹ ਨੁਸਖਾ ਫਾਰਮੂਲਾ ਲੈਣ ਤੋਂ ਬਾਅਦ ਉੱਡੂ ਉੱਡੂ ਕਰਨ ਲੱਗ ਗਿਆ। ਤੇ ਅੱਜ ਇਹ ਪਿੰਕ ਰੌਕ ਸਾਲਟ ਵਾਲਾ ਤੁਹਾਨੂੰ ਨੁਸਖਾ ਫਾਰਮੂਲਾ ਅਸੀਂ ਦੇਣ ਵਾਲੇ ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ। ਤੇ ਫਰੂਕੀ ਜੀ, ਅੱਜ ਜਿਹੜਾ ਨੁਕਤਾ ਆਪਾਂ ਦੇਣਾ ਹੈ ਨਾ, ਫੇਰ ਉਹੀ ਗੱਲ ਹੈ ਵੀ ਅੱਜ ਇਹ ਨੁਕਤਾ ਉਸ ਤਰ੍ਹਾਂ ਦਾ ਨੁਕਤਾ ਹੈ ਵੀ ਜਿਨ੍ਹਾਂ ਲੋਕਾਂ ਨੇ ਵਰਤ ਲਿਆ ਤਾਂ ਉਹ ਕਹਿਣਗੇ ਜੀ ਨੱਬੇ ਸਾਲ ਦੀ ਉਮਰ ਹੋਵੇ ਪਰ ਐ ਫੀਲ ਨਾ ਹੋਵੇ ਵੀ ਉਮਰ ਨੱਬੇ ਸਾਲ ਦੀ ਆ।
ਠੀਕ ਹੈ,
ਤੇ ਹੁਣ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਆਪਾਂ ਸੁਣਦੇ ਹਾਂ ਵੀ ਮਸਲਾ ਇਹ ਬਣ ਗਿਆ ਵੀ ਤੀਹ ਪੈਂਤੀ ਸਾਲ ਦਾ ਬੰਦਾ ਕਹਿੰਦਾ ਯਾਰ ਬਜ਼ੁਰਗ ਹੋਣ ਲੱਗ ਗਏ, ਚਾਲੀ ਪੰਤਾਲੀ ਸਾਲ ਦਾ ਬੰਦਾ ਕਹਿੰਦਾ ਵੀ ਔਖੇ ਹੋ ਜਾਂਗੇ, ਇਦੋਂ ਅੱਗੇ ਬੁਢਾਪਾ ਸਾਡਾ ਔਖਾ ਦਿਖਦਾ।
ਠੀਕ ਹੈ,
ਤਾਂ ਉਹਨਾਂ ਲੋਕਾਂ ਵਾਸਤੇ ਇਹ ਨੁਕਤਾ, ਔਰ ਇਹ ਨੁਕਤੇ ਦੇ ਵਿੱਚ ਬੜੀ ਸਪਸ਼ਟੀਕਰਨ ਦੀ ਗੱਲ ਕਹਿਣਾ ਜੀ, ਜਿੰਨੇ vaid ਹਕੀਮ ਅੱਜ ਦੀ ਡੇਟ ਦੇ ਵਿੱਚ ਇਹਨਾਂ ਚੀਜ਼ਾਂ ਬਾਰੇ ਪੜ੍ਹ ਰਹੇ ਨੇ, ਉੱਨੀ ਸੌ ਪਚਵੰਜਾ ਦੇ ਵਿੱਚ ਇੱਕ ਸਾਇੰਟਿਸਟ ਨੇ ਸਾਇੰਟਿਸਟ ਨੇ ਗੱਲ ਕੀ ਕੀਤੀ, ਉਹ ਕਹਿੰਦੇ ਜੀ ਜਿਹੜੇ ਤੁਸੀਂ ਬਾਡੀ ਦੇ ਵਿੱਚ ਐਲਕਲਾਈਨ ਤੇ ਪੀਐਚ ਲੈਵਲ ਨੂੰ ਮੇਨਟੇਨ ਕਰ ਲਿਆ, ਐਸਿਡਿਕ ਲੈਵਲ ਨੂੰ, ਤੁਸੀਂ ਬਚ ਜਾਓਗੇ।
ਹੂੰ ਠੀਕ ਹੈ, ਠੀਕ ਹੈ,
ਜੇ ਤੁਸੀਂ ਇਹਨੂੰ ਮੇਨਟੇਨ ਨਹੀਂ ਕੀਤਾ ਤੁਸੀਂ ਡੁੱਬ ਜਾਓਗੇ। ਐਸੇ ਤਰ੍ਹਾਂ ਜਿਹੜਾ ਇਹ ਨੁਕਤਾ, ਇਹ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਹਜੇ ਨਹੀਂ ਹੈਗੀ, ਪਰ ਉਹ ਇਹ ਗੱਲ ਦਾ ਧਿਆਨ ਰੱਖਣਾ ਚਾਹੁੰਦੇ ਆ ਵੀ ਸਾਡੇ ਸਰੀਰ ਦੇ ਵਿੱਚ ਫੁਰਤੀ ਰਵੇ, ਚੁਸਤੀ ਰਵੇ ਤੇ ਐਨਰਜੀ ਰਵੇ। ਤਾਂ ਇਹ ਨੁਕਤਾ ਤੁਸੀਂ ਜਿੱਦੇ ਵਰਤ ਲਿਆ, ਹਫ਼ਤੇ ਦੇ ਵਿੱਚ ਵਰਤਣਾ ਵੀ ਦੋ ਵਾਰੀ ਆ, ਸਿਰਫ ਦੋ ਵਾਰੀ।
ਸਿਰਫ ਦੋ ਵਾਰ।
ਔਰ ਤੁਸੀਂ ਜਦੋਂ ਇਹ ਵਰਤ ਲਿਆ ਨੁਕਤਾ, ਉਹਦੇ ਨਾਲ ਇੱਕ ਨੁਕਤਾ ਹੋਰ ਦਵਾਂਗੇ। ਜਦੋਂ ਤੁਸੀਂ ਇਹ ਨੁਕਤਾ ਵਰਤ ਲਿਆ ਤੇ ਤੁਸੀਂ ਕਹੋਗੇ ਵੀ ਫਰੂਕੀ ਜੀ ਬਾ ਕਮਾਲ ਵੀਡੀਓ, ਬਾ ਕਮਾਲ ਰਿਜ਼ਲਟ, ਬਾ ਕਮਾਲ ਸਾਡੀ ਲਾਈਫ ਸੈੱਟ ਹੋ ਗਈ ਜਦੋਂ ਦਾ ਅਸੀਂ ਇਹ ਨੁਕਤਾ ਵਰਤਣਾ ਸ਼ੁਰੂ ਕੀਤਾ।
ਤੁਸੀਂ ਇਹ ਗੱਲ ਸਮਝਾ ਰਹੇ ਸੀ ਸਾਡੇ ਇੱਕ ਮਰੀਜ਼ ਨੂੰ ਜਿਹੜੇ ਭਾਈ ਸਾਹਿਬ ਬੈਠੇ ਸੀ, ਤੁਸੀਂ ਦੱਸਿਆ ਸੀ ਵੀ ਜਿਹੜਾ ਨਮਕ ਵਾਲਾ ਪਾਣੀ ਹੈ ਇਹ ਸਮਝ ਲਓ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਸਾਡੇ ਸਰੀਰ ਦੇ ਵਿੱਚੋਂ ਸੈੱਟ ਕਰਨ ਦੀ ਸਮਰੱਥਾ ਰੱਖਦਾ। ਕਿਹੜੀਆਂ ਚੀਜ਼ਾਂ ਨੇ ਜੀ?
ਦੇਖੋ, ਸਭ ਤੋਂ ਪਹਿਲੀ ਦਿੱਕਤ ਸਾਡੇ ਸਰੀਰ ਦੇ ਵਿੱਚ ਕਿੱਥੇ ਆਉਂਦੀ ਹੈ? ਜਦੋਂ ਸਾਡੇ ਸਰੀਰ ਦੇ ਵਿੱਚ ਜਿਹੜਾ ਤੇਜ਼ਾਬ ਆ ਉਹ ਵਧਣ ਲੱਗ ਜੇ।
ਠੀਕ ਹੈ,
ਆਪਣੇ ਸਰੀਰ ਦੇ ਵਿੱਚ ਕੀ ਹੁੰਦਾ ਵਾ, ਅੱਸੀ ਪਰਸੈਂਟ ਚਾਹੀਦੀ ਹੁੰਦੀ ਆ ਐਲਕਲਾਈਨੈਸ, ਦੂਸਰੀ ਚੀਜ਼ ਚਾਹੀਦੀ ਹੁੰਦੀ ਹੈ ਐਸਿਡਿਕ, ਵੀਹ ਪਰਸੈਂਟ ਐਸਿਡਿਕ ਚਾਹੀਦੀ ਆ, ਸੌ ਪਰਸੈਂਟ ਤਾਂ ਪੂਰਾ ਬਣੂਗਾ।
ਵੀਹ ਪਰਸੈਂਟ। ਠੀਕ ਹੈ,
ਹੁਣ ਦਿੱਕਤ ਪਰੇਸ਼ਾਨੀ ਕਿੱਥੇ ਆ ਗਈ ਫਰੂਕੀ ਜੀ? ਸਵੇਰੇ ਉੱਠ ਕੇ ਚਾਹ ਪੀ ਲਈ, ਉਹ 'ਚ ਕੀ ਆ? ਐਸਿਡ।
ਉਸ ਤੋਂ ਬਾਅਦ ਤੁਸੀਂ ਸਵੇਰੇ ਉੱਠਦੇ ਸਾਰ ਆਪਦੇ ਸਰੀਰ ਨੂੰ ਉਹ ਦੇਤਾ, ਐਸਿਡ ਦੇਤਾ। ਉਸ ਤੋਂ ਬਾਅਦ ਉਹਦੇ ਨਾਲ ਬਿਸਕੁਟ ਖਾ ਲਏ, ਫੇਰ ਐਸਿਡ ਆ ਗਿਆ। ਬਿਸਕੁਟ ਤੁਹਾਡਾ ਬਣਿਆ ਹੋਇਆ ਅੱਜ ਤੋਂ ਦੋ ਮਹੀਨੇ ਛੇ ਮਹੀਨੇ ਪੁਰਾਣਾ, ਉਹ ਕਿੰਨੀ ਬੇਹੀ ਚੀਜ਼ ਚੱਕ ਕੇ ਫੇਰ ਢਿੱਡ ਦੇ ਵਿੱਚ। ਉਹ ਤੋਂ ਬਾਅਦ ਚੱਕ ਕੇ ਅਸੀਂ ਪਰੌਂਠੇ ਦੇ ਤੇਰੇ ਮੱਖਣ ਤੇਰੇ ਤੇ, ਤੇ ਉਹ ਤੋਂ ਬਾਅਦ ਅਸੀਂ ਕਹਿੰਦੇ ਆ ਵੀ ਅਸੀਂ ਨਹੀਂ, ਅਸੀਂ ਕਹਿੰਦੇ ਦੇਸੀ ਕਿਉਂ ਨਹੀਂ ਖਾਂਦੇ ਅਸੀਂ?
ਪਰੌਂਠਾ ਮਾੜਾ।
ਉਹ ਤੋਂ ਬਾਅਦ ਅਸੀਂ ਸਾਡੇ ਕੋਲ ਇੱਕ ਤਾਂ ਸੋਰਸ ਬਚੇ ਸੀ ਗੁੱਡ ਫੈਟ ਦਾ, ਉਹ ਵੀ ਨਹੀਂ ਅਸੀਂ ਖਾਂਦੇ, ਉਹ ਵੀ ਚੱਕ ਕੇ ਅਸੀਂ ਉਹ ਵੀ ਸਾਈਡ ਕਰਤਾ। ਹੋਰ ਹੀ ਲਟਰਮ ਪਟਰਮ ਤੇਲਾਂ ਦੇ ਵਿੱਚ ਅਸੀਂ ਆਪਦੇ ਪਰੌਂਠੇ ਤਲ ਤੁਲ ਕੇ ਖਾਈ ਜਾਂਦੇ ਆ। ਔਰ ਜਦੋਂ ਤੁਸੀਂ ਇਸ ਤਰ੍ਹਾਂ ਆਪਦੇ ਸਰੀਰ ਦੇ ਨਾਲ ਇੰਨੀ ਜ਼ਿਆਦਾ ਐਲਕਲਾਈਨੈਸ ਜਾਂ ਇੰਨੀ ਜ਼ਿਆਦਾ ਐਸਿਡਿਕਨੈਸ ਆਪਦੇ ਸਰੀਰ ਨੂੰ ਸਰਵ ਕਰਦੇ ਹੋ, ਤਾਂ ਸਰੀਰ ਇੱਕ ਵਾਰੀ ਵਾਸਤੇ ਤਿਆਰ ਹੋ ਜਾਂਦਾ। ਉਹ ਕਹਿੰਦਾ ਠੀਕ ਆ ਭਾਈ, ਤੂੰ ਤਾਂ ਚੀਜ਼ਾਂ ਦੇਈ ਜਾਣੀ ਹੈ, ਮੈਂ ਤਾਂ ਹੁਣ ਉਹਨੂੰ ਸਾਂਭਣਾ ਕਿਸੇ ਹਿਸਾਬ। ਜੇ ਕਿਤੇ ਤੁਸੀਂ ਜਿਹੜਾ ਕਿਨੂਆ ਹੁੰਦਾ, ਕੱਲਾ ਕਿਨੂਆ ਉਬਾਲ ਕੇ ਖਾਣਾ ਸ਼ੁਰੂ ਕਰ ਦਿਓ, ਮਤਲਬ ਨਹੀਂ ਬਣਦਾ ਬੰਦੇ ਨੂੰ ਕੈਂਸਰ ਹੋ ਜਾਏ, ਮਤਲਬ ਨਹੀਂ ਬਣਦਾ ਬੰਦੇ ਨੂੰ ਐਸਿਡ ਹੋ ਜਾਏ, ਮਤਲਬ ਨਹੀਂ ਬਣਦਾ ਬੰਦੇ ਨੂੰ ਫੈਟੀ ਲੀਵਰ ਹੋ ਜਾਏ।
ਠੀਕ ਹੈ।
ਪਰ ਚੱਕਰ ਕੀ ਹੈ ਫਰੂਕੀ ਜੀ, ਉਹਨਾਂ ਨੂੰ ਜੇ ਆਪਾਂ ਕਹਿੰਦੇ ਕਿਨੂਆ ਉਬਾਲ ਲਓ, ਉਹਨਾਂ ਦਾ ਸਵਾਲ ਬੜਾ ਖਾਸ ਆ।
ਹੂੰ
ਉਹ ਕਹਿੰਦੇ ਕਿਨੂਆ ਮਿਲਦਾ ਕਿੱਥੋਂ ਆ ਜੀ?
ਹੂੰ
ਤੇ ਉਹਨਾਂ ਬੰਦਿਆਂ ਨੂੰ ਆਪਾਂ ਪੁੱਛ ਲਈਏ ਬਈ ਜੀ ਸ਼ਰਾਬ ਕਿੱਥੇ ਮਿਲਦੀ, ਉਹ ਤੁਹਾਨੂੰ ਝੱਟ ਦੱਸਣਾ ਸ਼ਰਾਬ ਕਿੱਥੋਂ ਮਿਲਦੀ ਹੈ। ਸੋ ਇਸ ਲਈ ਜਿਹੜੀ ਚੀਜ਼ ਸਾਡੇ ਸਰੀਰ ਵਾਸਤੇ ਚੰਗੀ ਆ, ਉਹਦੇ ਵਾਸਤੇ ਸਾਨੂੰ ਇਹ ਪੁੱਛਣੇ ਪੈਂਦੇ ਵੀ ਕਿੱਥੋਂ ਮਿਲੂਗਾ, ਕਿਵੇਂ ਮਿਲੂਗਾ, ਕਿਵੇਂ ਮਿਲੂਗਾ, ਕੀ ਤੋਂ ਮਿਲੂਗਾ, ਕੀ ਇਹਦੇ ਫਾਇਦੇ ਨੇ। ਜਿਹੜੀ ਚੀਜ਼ ਸਾਨੂੰ ਸਾਰੀ ਦੁਨੀਆ ਗਾਈ ਜਾਂਦੀ ਆ ਮਾੜੀ ਆ, ਉਹ ਸਾਨੂੰ ਸਾਰਿਆਂ ਨੂੰ ਪਤਾ ਕਿੱਥੇ ਮਿਲਣੀ ਹੈ। ਕਿੱਡੇ ਵੱਡੇ ਆਪਾਂ ਗਲਤ ਟਰੈਕ ਤੇ ਚੜ੍ਹੇ ਹੋਏ ਆ।
ਜੀ।
ਔਰ ਇਹੀ ਇੱਕ ਨਿਸ਼ਾਨੀ ਆ, ਇਹੀ ਇੱਕ ਆਪਾਂ ਕਹਿ ਸਕਦੇ ਹਾਂ ਤਰਾਸਦੀ ਹੈ ਸਾਡੀ ਜਨਰੇਸ਼ਨ ਦੀ ਵੀ ਅਸੀਂ ਇਸ ਚੀਜ਼ ਨੂੰ ਸੁਧਾਰ ਨਹੀਂ ਪਾ ਰਹੇ। ਔਰ ਇਹਦੇ ਕਰਕੇ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਵੀ ਸਫਰ ਕਰੂਗੀ। ਉਹਦੇ ਵਾਸਤੇ ਇਹ ਨੁਕਤਾ ਬੜਾ ਕਾਰੀਗਰ ਆ, ਉਹਨਾਂ ਵਾਸਤੇ ਵੀ ਕਾਰੀਗਰ ਆ ਜਿਨ੍ਹਾਂ ਲੋਕਾਂ ਨੂੰ ਕੋਲੈਸਟਰੋਲ ਦੀ ਦਿੱਕਤ ਆ, ਉਹਨਾਂ ਵਾਸਤੇ ਵੀ ਕਾਰੀਗਰ ਆ ਜਿਨ੍ਹਾਂ ਲੋਕਾਂ ਨੂੰ ਯੂਰਿਕ ਐਸਿਡ ਆ, ਉਹਨਾਂ ਲੋਕਾਂ ਵਾਸਤੇ ਵੀ ਕਾਰੀਗਰ ਆ। ਬਾਕੀ ਤੁਸੀਂ ਜਿੰਨੀਆਂ ਬਿਮਾਰੀਆਂ ਦਾ ਨਾਮ ਜਾਣਦੇ ਹੋ, ਬੀਪੀ ਵਾਸਤੇ ਤਾਂ ਮੈਂ ਕਹਿੰਦਾ ਇਹਦੇ ਵਰਗਾ ਨੁਕਤਾ ਹੀ ਕੋਈ ਨਹੀਂ।
ਬੀਪੀ। ਅੱਛਾ, ਕਿਵੇਂ ਇਸਤੇਮਾਲ ਕਿਵੇਂ ਕਰਨਾ ਬੀਪੀ ਵਾਸਤੇ?
ਬੀਪੀ ਵਾਸਤੇ ਜੇ ਤੁਹਾਨੂੰ ਕਿਸੇ ਬੰਦੇ ਨੂੰ ਬੀਪੀ ਹੋ ਗਿਆ, ਫਰਜ਼ ਕਰ ਲਓ ਹੁਣ ਬੀਪੀ ਵਧਿਆ, ਤਾਂ ਤੁਸੀਂ ਉਹ ਬੰਦੇ ਨੂੰ ਕਹੋ ਜੀ ਇੱਦਾਂ ਚੁੰਡੀ ਭਰ ਲਓ, ਆਹ ਚੁੰਡੀ ਭਰ ਲਈ, ਆਹ ਆਪਾਂ ਜੀਭ ਤੇ ਰੱਖ ਲਈ, ਇਹਨੂੰ ਚਿੱਥਣਾ ਨਹੀਂ ਹੈਗਾ, ਸਿਰਫ ਚੂਸਣਾ, ਚੱਬਣਾ ਨਹੀਂ ਹੈਗਾ।
ਜੀ, ਠੀਕ ਹੈ, ਠੀਕ ਹੈ, ਚੂਸਣਾ, ਠੀਕ ਹੈ।
ਉਹਦਾ ਕਾਰਨ ਕੀ ਹੈ? ਜਦੋਂ ਤੁਸੀਂ ਚੱਬਣਾ ਤਾਂ ਤੁਹਾਡੇ ਦੰਦਾਂ ਦੇ ਅੰਦਰ ਜਿਹੜੀ ਕੈਵਿਟੀ ਹੁੰਦੀ ਹੈ ਜਾਂ ਦੰਦਾਂ ਦੇ ਅੰਦਰ ਜਿਹੜੀ ਜਗ੍ਹਾ ਹੁੰਦੀ ਹੈ, ਇਹਨੂੰ ਉੱਥੇ ਫਸ ਜਾਣਾ ਔਰ ਸਾਰਾ ਦਿਨ ਤੁਹਾਡੀ ਲਾਰ ਬਣੀ ਜਾਣੀ ਬਣੀ ਜਾਣੀ ਹੈ। ਤੁਸੀਂ ਪ੍ਰੈਕਟੀਕਲ ਕਰਕੇ ਦੇਖੋ, ਇਹ ਤੁਸੀਂ ਇੰਨੀ ਕੁ ਚੂੰਡੀ ਆਪਦੀ ਜੀਭ ਤੇ ਰੱਖਣੀ ਆ, ਜੀਭ ਤੇ ਰੱਖਦੇ ਸਾਰ ਤੁਹਾਨੂੰ ਐਂ ਲੱਗਣਾ ਜਿਵੇਂ ਇੱਥੋਂ ਨਾਇਗਰਾ ਫਾਲ ਚੱਲ ਪਿਆ, ਪਾਣੀ ਦੀ ਇੰਨੀ ਬਰਸਾਤ ਹੋ ਜਾਣੀ ਹੈ। ਇਸ ਵਕਤ ਮੈਂ ਇਹ ਚੀਜ਼ ਫੀਲ ਕਰ ਰਿਹਾ, ਮੈਂ ਤਾਂ ਤੁਹਾਨੂੰ ਬਹੁਤ ਪ੍ਰੈਕਟੀਕਲ ਗੱਲ ਸਮਝਾ ਰਿਹਾ।
ਮਤਲਬ ਅਸੀਂ ਮੂੰਹ, ਜਿਹਦਾ ਬੀਪੀ ਵੱਧ ਰਿਹਾ ਤੁਸੀਂ ਉਹਦੀ ਗੱਲ ਕਰ ਰਹੇ ਹੋ, ਅਸੀਂ ਮੂੰਹ ਦੇ ਉੱਪਰ ਜੀਭ ਦੇ ਉੱਤੇ ਰੱਖ ਲਈ, ਜੀਭ ਦੇ ਉੱਤੇ ਰੱਖਣ ਤੋਂ ਬਾਅਦ ਫਿਰ ਅਸੀਂ ਕੀ ਕਰਨਾ ਜੀ ਉਸ ਤੋਂ ਬਾਅਦ?
ਇਹਨੂੰ ਚੂਸਣਾ। ਸੋ ਜਦੋਂ ਤੁਸੀਂ ਆਹ ਨਮਕ ਜਿਹੜੇ ਨੇ ਇਹਨੂੰ ਤੁਸੀਂ ਜੀਭ ਤੇ ਰੱਖ ਲਿਓ, ਇਹਦੇ ਉੱਤੇ ਦੀ ਤੁਸੀਂ ਕੋਸਾ ਪਾਣੀ ਪੀ ਲੈਣਾ।
ਮਤਲਬ ਜਿਹਦਾ ਬੀਪੀ ਵੱਧ ਰਿਹਾ,
ਜਿਹਦਾ ਬੀਪੀ ਵੱਧ ਰਿਹਾ ਉਹ ਕੋਸਾ ਪਾਣੀ ਪੀ ਲੈਣਾ, ਜਿਹਦਾ ਘਟਦਾ ਉਹਨੇ ਠੰਡਾ ਪਾਣੀ ਪੀ ਲੈਣਾ।
ਠੀਕ ਹੈ, ਮਤਲਬ ਇਸ ਘੋਲ ਕੇ ਵੀ ਪੀਤਾ ਜਾ ਸਕਦਾ ਹੈ।
ਘੋਲ ਕੇ ਵੀ ਪੀ ਪੀਤਾ ਜਾ ਸਕਦਾ, ਪਰ ਸਭ ਤੋਂ ਵਧੀਆ ਰਿਜ਼ਲਟ ਕਦੋਂ ਮਿਲੂਗਾ? ਜਦੋਂ ਤੁਸੀਂ ਸਿੱਧਾ ਜੀਭ ਤੇ ਰੱਖ ਲਿਓ, ਉਹਦੇ ਨਾਲ ਤੁਸੀਂ ਪਾਣੀ ਪੀਓ, ਕਿਉਂਕਿ ਜੀਭ ਦੇ ਅੰਦਰ ਵੀ ਤਾਕਤ ਆ।
ਠੀਕ ਹੈ,
ਜਦੋਂ ਕਿਸੇ ਬੰਦੇ ਨੂੰ ਫਰੂਕੀ ਜੀ ਹਾਰਟ ਅਟੈਕ ਹੁੰਦਾ, ਸਭ ਤੋਂ ਪਹਿਲੀ ਗੋਲੀ ਜੀਭ ਤੇ ਰੱਖੀ ਜਾਂਦੀ ਹੈ, ਕਿਉਂਕਿ ਉਹ ਸਭ ਤੋਂ ਛੇਤੀ ਤੁਹਾਡੇ ਸਰੀਰ ਦੇ ਵਿੱਚ ਰਲਦੀ ਹੈ ਔਰ ਸਭ ਤੋਂ ਜ਼ਿਆਦਾ ਸਰੀਰ ਦੇ ਵਿੱਚ ਛੇਤੀ ਤੋਂ ਛੇਤੀ ਤਾਕਤ ਕ੍ਰੀਏਟ ਕਰਦੀ।
ਮਤਲਬ ਤੁਸੀਂ ਅੱਜ ਪਾਣੀ ਨਾਲ, ਨਮਕ ਨਾਲ ਬੀਪੀ ਦਾ ਜਿਹੜਾ ਇਲਾਜ, ਇਹ ਬੀਪੀ ਨੂੰ ਕੰਟਰੋਲ ਰੱਖਣ ਦਾ ਇੱਕ ਢੰਗ ਹੈਗਾ ਜਿਹੜਾ ਤੁਸੀਂ ਦੱਸ ਰਹੇ ਹੋ। ਗੋਲੀ ਛੁੱਟ ਜਾਏਗੀ ਬੀਪੀ ਦੀ।
ਮੈਂ ਕਹਿੰਦਾ ਫਰੂਕੀ ਜੀ, ਜੇ ਕਿਤੇ ਆਪਾਂ ਆਪਦੇ ਸਰੀਰ ਦਾ ਧਿਆਨ ਰੱਖੀਏ ਤਾਂ ਬੀਪੀ ਦੀ ਗੋਲੀ ਸ਼ਾਇਦ ਸਾਨੂੰ ਬਣਾਉਣ ਦੀ ਕਦੇ ਲੋੜ ਹੀ ਨਾ ਪੈਂਦੀ।
ਹੂੰ
ਅਸੀਂ ਵੀ ਕੋਲੈਸਟਰੋਲ ਵਾਸਤੇ ਦਵਾਈ ਦਿੰਦੇ ਹਾਂ, ਅਸੀਂ ਵੀ ਫੈਟੀ ਲਿਵਰ ਵਾਸਤੇ ਦਵਾਈ ਦਿੰਦੇ ਹਾਂ, ਪਰ ਜੇ ਕਿਤੇ ਲੋਕ ਆਪਦੀ ਸਿਹਤ ਦਾ ਧਿਆਨ ਰੱਖ ਲੈਣ, ਜਿਸ ਤਰ੍ਹਾਂ ਦੇ ਮੈਂ ਤੁਹਾਨੂੰ ਨੁਕਤੇ ਦੱਸ ਰਿਹਾ, ਸਿਰਫ ਇਹ ਨੁਕਤੇ ਫੋਲੋ ਕਰ ਲੈਣ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਕੋਈ ਬੀਪੀ ਵਾਲੀ ਫਾਰਮੇਸੀ ਤੋਂ ਆਪਾਂ ਨੂੰ ਦਵਾਈ ਲੈਣ ਦੀ ਲੋੜ ਨਹੀਂ ਹੈਗੀ।
ਠੀਕ ਹੈ। ਤੇ ਫਿਰ ਤੁਸੀਂ ਇਹ ਸ਼ੱਕਰ ਤੇ ਦਹੀਂ ਵੀ ਰੱਖਿਆ, ਇਹਦਾ ਕੀ ਕਰਨਾ ਜੀ? ਇਹਦੇ ਵਿੱਚ ਵੀ ਨਮਕ ਪਾਉਣਾ?
ਇਹ ਮੈਂ ਤੁਹਾਨੂੰ ਦੱਸਦਾ, ਇਹ ਤਾਂ ਰੱਖਿਆ, ਮਾਤਾ ਕਹਿੰਦੀ ਹੁੰਦੀ ਸੀ ਵੀ ਜੇ ਕੋਈ ਚੰਗਾ ਕੰਮ ਕਰਨਾ ਹੋਵੇ ਤਾਂ ਜ਼ਰੂਰ ਖਾ ਕੇ ਜਾਇਆ ਕਰੋ। ਉਹਦਾ ਕਾਰਨ ਕੀ ਆ? ਜਦੋਂ ਤੁਸੀਂ ਪੇਪਰ ਦੇਣ ਚੱਲੇ ਹੋ ਤਾਂ ਮਦਰ ਤੁਸੀਂ ਦੇਖਿਆ ਹੋਊਗਾ ਆਪਣੇ ਇੰਡੀਆ ਦੇ ਵਿੱਚ ਖਾਸ ਕਰਕੇ ਇਹ ਚੀਜ਼, ਇਹ ਟ੍ਰੈਡੀਸ਼ਨ ਫੋਲੋ ਕੀਤਾ ਜਾਂਦਾ ਵੀ ਤੁਸੀਂ ਪੇਪਰ ਦੇਣ ਚੱਲੇ ਹੋ, ਕੋਈ ਵੱਡਾ ਪੇਪਰ ਦੇਣ ਚੱਲੇ ਹੋ, ਤਾਂ ਤੁਹਾਡੀ ਮਦਰ ਤੁਹਾਨੂੰ ਸ਼ੱਕਰ ਦਹੀਂ ਖਵਾ ਕੇ ਭੇਜਦੀ ਆ। ਉਹਦਾ ਕਾਰਨ ਕੀ ਆ? ਇਹਦੇ ਵਿੱਚ ਹੁੰਦੇ ਆ ਪ੍ਰੋਬਾਇਓਟਿਕਸ, ਸ਼ੱਕਰ ਦੇ ਵਿੱਚ ਹੁੰਦੀ ਆ ਗਲੂਕੋਸ ਐਨਰਜੀ। ਜਦੋਂ ਤੁਸੀਂ ਪੇਪਰ ਦੇਣ ਚੱਲੇ ਹੋ, ਤੁਹਾਡਾ ਪੇਟ ਨਾ ਕਿਤੇ ਖਰਾਬ ਹੋ ਜੇ, ਤੁਹਾਨੂੰ ਇੱਕਦਮ ਟੈਨਸ਼ਨ ਨਾ ਹੋ ਜੇ ਵੀ ਜੇ ਕਿਤੇ ਪੋਟੀ ਪੈਂਟ 'ਚ ਨਿਕਲ ਗਈ ਮੈਂ ਪੇਪਰ ਕਿਵੇਂ ਦਊਂਗਾ, ਤੁਹਾਨੂੰ ਇਹ ਟੈਨਸ਼ਨ ਨਾ ਹੋ ਜੇ ਵੀ ਕਬਜ਼ ਹੋ ਗਈ, ਗੈਸ ਦਿਮਾਗ ਨੂੰ ਚੜ੍ਹ ਗਈ। ਜਿੰਨਾ ਪੜ੍ਹਿਆ ਲਿਖਿਆ ਹੋਵੋਗੇ, ਤੁਹਾਡੇ ਜੇ ਇੱਕ ਵਾਰੀ ਗੈਸ ਦਿਮਾਗ ਨੂੰ ਚੜ੍ਹ ਗਈ, ਤੁਸੀਂ ਸਾਰੀ ਜਕੜ ਜਾਣਾ।
ਜੀ ਜੀ
ਇਹ ਸਾਇੰਟੀਫਿਕ ਗੱਲਾਂ ਨੇ। ਔਰ ਆਪਣੇ ਜਿਹੜੇ ਅਨਪੜ੍ਹ ਪੇਰੈਂਟਸ ਸੀਗੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸੋ ਕਾਲਡ ਅਨਪੜ੍ਹ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਸੀਗੀ, ਪਰ ਅਸੀਂ ਅੱਜ ਪੜ੍ਹੇ ਲਿਖੇ ਹੋ ਕੇ ਅਸੀਂ ਬੀਪੀ ਦੀ ਗੋਲੀ ਖਾ ਰਹੇ ਹਾਂ, ਡੀ ਐਸ ਆਰ ਦੇ ਕੈਪਸੂਲ ਖਾ ਰਹੇ ਹਾਂ, ਦਵਾਈਆਂ ਖਾ ਰਹੇ ਹਾਂ ਆਪਦੇ ਲਿਵਰ ਨੂੰ ਠੀਕ ਕਰਨ ਵਾਸਤੇ, ਆਪਦੇ ਸਰੀਰ ਨੂੰ ਠੀਕ ਕਰਨ ਵਾਸਤੇ।
ਹੂੰ
ਪਰ ਮੈਂ ਕਹਿੰਦਾ ਤੁਸੀਂ ਆਹ ਨੁਕਤੇ ਵਰਤਣੀ ਕੋਸ਼ਿਸ਼ ਸ਼ੁਰੂ ਕਰੋ, ਤੁਸੀਂ ਨੁਕਤਾ ਵਰਤਣਾ ਸ਼ੁਰੂ ਕਰੋ।
ਠੀਕ ਹੈ,
ਤੁਸੀਂ ਸਵੇਰੇ ਰੋਜ਼ ਸਵੇਰੇ ਆਹ ਚੱਕੋ ਜੀ, ਆਹ ਜਿਹੜਾ ਨੁਕਤਾ ਤੁਹਾਨੂੰ ਦੱਸ ਰਹੇ ਹਾਂ, ਆਹ ਲਓ, ਆਹ ਇੱਕੋ ਚੁੰਡੀ ਪਾਈ ਹੈ ਫਰੂਕੀ ਜੀ, ਪੌਣੀ ਸ਼ੱਕਰ,
ਠੀਕ ਹੈ, ਠੀਕ ਹੈ
ਆਹ ਲਓ, ਆਹ ਦਹੀਂ ਦੇ ਵਿੱਚ ਰਲਾ ਲਓ। ਔਰ ਕਿਆ ਪਿਆਰਾ ਕੰਬੀਨੇਸ਼ਨ ਆ। ਜਿਹਨੇ ਇਹ ਬੰਦੇ ਨੂੰ ਖਾ, ਜਿਹੜੇ ਬੰਦੇ ਨੇ ਇਹਨੂੰ ਖਾ ਲਿਆ ਤਾਂ ਸਮਝ ਲਓ ਵੀ ਉਹਦੇ ਤੇਜ਼ਾਬ ਤਜੂਬ ਸਭ ਕੁਝ ਤਾਂ ਗਿਆ ਇੱਕ ਪਾਸੇ, ਪੇਟ ਦੀਆਂ ਆਂਤੜੀਆਂ ਅੰਦਰੋਂ ਸ਼ੁਕਰਾਨਾ ਕਹਿਣਗੀਆਂ ਵੀ ਸ਼ੁਕਰ ਆ ਫਰੂਕੀ ਸਾਹਿਬ ਦੀ ਵੀਡੀਓ ਟਾਈਮ ਸਿਰ ਸਾਨੂੰ ਇੱਥੇ ਆ ਗਈ, ਵੀ ਅਸੀਂ ਇਹ ਜਿਹੇ ਨੁਕਤੇ ਨੂੰ, ਫਾਰਮੂਲੇ ਨੂੰ ਮੰਨ ਲਿਆ ਤੇ ਅਪਣਾ ਲਿਆ ਤੇ ਜ਼ਿੰਦਗੀ ਸਵਰ ਗਈ।
ਜੀ। ਹੂੰ ਜੀ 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 ਤੁਸੀਂ ਇੱਥੇ ਜਿਹੜੇ ਆਏ ਹੋਏ ਲੋਕ ਨੇ ਉਹਨਾਂ ਨੂੰ ਦਿੰਦੇ ਵੀ ਇਸ ਤਰ੍ਹਾਂ ਦੇ ਨੁਸਖੇ, ਸਮਝਾਉਂਦੇ ਵੀ?
ਦੇਖੋ ਫਰੂਕੀ ਜੀ, ਸਭ ਤੋਂ ਸੌਖਾ ਤਰੀਕਾ ਕੀ ਹੈ? ਦੇਖੋ ਮੈਂ ਇਹ ਗੱਲਾਂ ਕਹੂੰਗਾ ਨਹੀਂ ਤਾਂ ਉਹ ਇੱਦਾਂ ਲੱਗਣਾ ਵੀ ਯਾਰ ਇਹ ਜਿਵੇਂ ਨਾ ਬੰਦਾ ਆਪ ਹੀ ਦੱਸ ਦੱਸ ਕੇ ਕਹਿ ਰਿਹਾ ਵੀ ਆਪਾਂ ਦੇਖਣ ਵਾਲੇ। ਮੈਂ ਸਭ ਤੋਂ ਸੌਖਾ ਤਰੀਕਾ ਕੀ, ਤੁਸੀਂ ਇੱਕ ਵਾਰੀ ਮਾੜਾ ਪੁੱਛ ਲਓ ਬਾਈ ਜੀ ਹੁਣ ਬਾਹਰ ਬੈਠੇ ਨੇ, ਜਿਹੜੇ ਲੋਕ ਸਾਡੇ ਨਾਲ ਆਲਰੇਡੀ ਜੁੜੇ ਹੋਏ ਨੇ, ਜਿਹੜੇ ਆਲਰੇਡੀ ਸਾਡੇ ਤੋਂ ਮਹਾਰਾਜਾ ਸ਼ਾਹੀ ਸ਼ਰਬਤ ਹੋ ਗਿਆ, ਚਾਹੇ ਕੋਲੇਸਟ੍ਰੋਲ ਹੋ ਗਿਆ, ਚਾਹੇ ਬੀਪੀ ਦੀ ਦਵਾਈ ਹੋ ਗਈ, ਜਿਹੜੇ ਲੋਕ ਇਹਨਾਂ ਚੀਜ਼ਾਂ ਦਾ ਸੇਵਨ ਕਰ ਵੀ ਰਹੇ ਨੇ, ਤੁਸੀਂ ਉਹਨਾਂ ਲੋਕਾਂ ਤੋਂ ਜਾ ਕੇ ਪੁੱਛ ਸਕਦੇ ਹੋ।
ਜੀ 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 ਠੀਕ ਹੈ, ਠੀਕ ਹੈ। ਇਹ ਕੀ ਕੰਮ ਕਰਦੇ ਜੀ?
ਮਹਾਰਾਜਾ ਸ਼ਾਹੀ ਸ਼ਰਬਤ ਦੀ ਸਭ ਤੋਂ ਵੱਡੀ ਖਾਸੀਅਤ ਫਰੂਕੀ ਜੀ ਇਹ ਆ ਵੀ ਇਹ ਤੁਹਾਡੇ ਸਭ ਤੋਂ ਪਹਿਲੀ ਗੱਲ ਤਾਂ ਐਲਕਲਾਈਨ ਤੇ ਐਸਿਡਿਕ ਨੇਚਰ ਨੂੰ ਕੰਟਰੋਲ ਕਰਦਾ। ਜਿਹੜੀ ਬਾਈਲ ਦੀ ਪ੍ਰੋਡਕਸ਼ਨ, ਜਿਹੜਾ ਤੁਹਾਡਾ ਫੈਟੀ ਲੀਵਰ ਹੈ, ਜਦੋਂ ਲਿਵਰ ਦੇ ਵਿੱਚ ਫੈਟ ਅਕਿਊਮੂਲੇਟ ਹੋਣਾ ਲੱਗ ਜਾਂਦਾ, ਐਸ ਜੀ ਪੀ ਟੀ ਖਾਸ ਕਰਕੇ ਐਸ ਜੀ ਪੀ ਟੀ ਵੱਧ ਜਾਂਦੇ, ਐਸ ਜੀ ਓ ਟੀ ਵੀ ਹੁੰਦੇ, ਐਸ ਜੀ ਪੀ ਟੀ ਜਦੋਂ ਵਧਣ ਲੱਗ ਜਾਣ ਤਾਂ ਉਹਦਾ ਅਰਥ ਇਹ ਆ ਵੀ ਤੁਹਾਡੇ ਸਰੀਰ, ਆਹ ਆਪਾਂ ਹੁਣ ਨੂਣ ਖਾਧਾ, ਡਕਾਰ ਵੀ ਆ ਗਿਆ।
ਜੀ ਜੀ
ਤੇ ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਂਦੇ ਹੋ ਤਾਂ ਜਿਹੜੇ ਐਸ ਜੀ ਪੀ ਟੀ ਵੱਧ ਜਾਂਦੇ ਆ, ਉਹਦੇ ਕਰਕੇ ਕੀ ਹੁੰਦਾ, ਤੁਹਾਡਾ ਸਰੀਰ ਦੇ ਵਿੱਚ ਕੋਲੇਸਟ੍ਰੋਲ ਵਧਣਾ ਸ਼ੁਰੂ ਹੋ ਜਾਂਦਾ, ਟ੍ਰਾਈਗਲਿਸਰਾਈਡਸ ਵਧਣੇ ਸ਼ੁਰੂ ਹੋ ਜਾਂਦੇ, ਐਲ ਡੀ ਐਲ ਵਧਣਾ ਸ਼ੁਰੂ ਹੋ ਜਾਂਦਾ। ਮਹਾਰਾਜਾ ਸ਼ਾਹੀ ਸ਼ਰਬਤ ਉਹਦੇ 'ਚ ਵੀ ਕੰਟਰੋਲ ਕਰਦਾ। ਉਹਦਾ ਕਾਰਨ ਕੀ ਆ? ਲਿਵਰ ਦੇ ਉੱਤੇ ਕੰਮ ਸ਼ੁਰੂ ਕਰਤਾ, ਲਿਵਰ ਪਚਾਉਣ ਲੱਗ ਗਿਆ, ਉਸ ਤਰ੍ਹਾਂ ਦੇ ਐਂਜ਼ਾਈਮ ਪੈਦਾ ਕਰਨ ਲੱਗ ਗਿਆ। ਚਮੜੀ ਦਾ ਰੋਗ, ਯੂਰਿਕ ਐਸਿਡ, ਕੋਲੇਸਟ੍ਰੋਲ, ਦਿਮਾਗ ਦਾ ਕੰਮ ਨਾ ਕਰਨਾ, ਹਰ ਟਾਈਮ ਡਿਪਰੈਸ਼ਨ ਦੇ ਵਿੱਚ ਰਹਿਣਾ, ਹਰ ਟਾਈਮ ਤੁਹਾਡੀ ਸੋਝੀ ਵਰਕ ਨਾ ਕਰਨੀ, ਕਬਜ਼ ਰਹਿਣੀ, ਟੱਟੀਆਂ ਲੱਗ ਜਾਣੀਆਂ, ਅਲਸਰੇਟਿਵ ਕੋਲਾਈਟਿਸ ਹੋ ਜਾਣਾ, ਪੋਟੀ ਦੇ ਵਿੱਚ ਝੱਗ ਆਉਣੀ ਸ਼ੁਰੂ ਹੋ ਜਾਣੀ, ਇੱਕ ਫਿਸਟੂਲਾ ਕਹਿੰਦੇ ਜਿਹਦੇ ਵਿੱਚ ਜਿਹੜੀ ਆਪਣੀ ਪੋਟੀ ਵਾਲੀ ਜਗ੍ਹਾ ਹੁੰਦੀ ਆ ਉਹਦੇ ਥਾਈਂ ਏਡਾ ਵੱਡਾ ਗੁੱਦਾ ਬਾਹਰ ਨਿਕਲ ਆਉਂਦਾ, ਜੇ ਅੰਦਰੋਂ ਜ਼ੋਰ ਲਾਉਂਦਾ ਪੋਟੀ ਬਾਹਰ ਕੱਢਣ ਵਾਸਤੇ, ਉਹ ਵੀ ਬਾਹਰ ਆ ਜਾਂਦਾ ਵਾ। ਤਾਂ ਉਹਨਾਂ ਸਾਰੀਆਂ ਕੰਡੀਸ਼ਨ ਦੇ ਵਿੱਚ ਅਸੀਂ ਆਪ ਅਜਮਾ ਕੇ ਦੇਖਿਆ, ਸਾਡਾ ਟਰਸਟਡ ਆ ਬਿਲਕੁਲ।
ਹੂੰ ਠੀਕ ਹੈ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਯੋਧਾ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਨੁਸਖਾ ਫਾਰਮੂਲਾ ਹੈ ਜਿਹੜਾ ਅਗਰ ਇਹ ਅਪਣਾ ਲੈਂਦੇ ਹਾਂ ਤਾਂ ਉਹਦੇ ਫਾਇਦੇ ਕੀ ਕੀ ਹੋਣ ਵਾਲੇ ਨੇ। ਹੁਣ ਕੁਝ ਕੁ ਲੋਕ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਉਹਨਾਂ ਦਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਦਿੱਕਤ, ਕੀ ਪਰੇਸ਼ਾਨੀ ਲੈ ਕੇ ਆਏ ਸੀ। ਸਾਡੇ ਇੱਕ ਮਾਂ ਜੀ ਬੈਠੇ ਨੇ ਕੋਲ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਸਰਬਜੀਤ ਕੌਰ।
ਅੱਛਾ, ਕਿੱਥੋਂ ਆਏ ਹੋ?
ਆਈ ਸ਼ਿਮਲਾਪੁਰੀ ਲੁਧਿਆਣੇ।
ਅੱਛਾ, ਲੋਕਲ ਹੀ ਹੋ ਫਿਰ ਤਾਂ, ਗੁਆਂਢ ਚੋਂ ਹੀ ਆਏ ਹੋ ਤੁਸੀਂ।
ਹਾਂਜੀ, ਗੁਆਂਢੀ।
ਕੀ ਪ੍ਰੋਬਲਮ ਲੈ ਕੇ ਆਏ ਸੀ?
ਮੇਰੇ ਨਾ ਗੋਡੇ ਬਹੁਤ ਦਰਦ ਹੁੰਦੇ ਸੀ ਤੇ ਡਾਕਟਰ ਕਹਿੰਦੇ ਇਹਨਾਂ ਦਾ ਆਪਰੇਸ਼ਨ ਹੋਣਾ ਆ ਤੇ ਗੋਡੇ ਬਦਲਾਵਾਂਗੇ ਤੁਹਾਡੇ।
ਅੱਛਾ ਅੱਛਾ
ਤੇ ਮੈਂ ਕਿਹਾ ਮੈਂ ਨਹੀਂ ਗੋਡੇ ਬਦਲਾਉਣੇ, ਤੇ ਜੇ ਆਰਾਮ ਆਏਗਾ ਤੇ।
ਅੱਛਾ, ਨਹੀਂ ਬਦਲਾ ਲੈਂਦੇ ਹੋ ਗੋਡੇ, ਡਰ ਲੱਗਦਾ ਸੀ?
ਮੈਨੂੰ ਡਰ ਬਹੁਤ ਲੱਗਦਾ ਹੈ।
ਅੱਛਾ ਜੀ,
ਫਿਰ ਅਸੀਂ ਇੱਥੇ ਆਏ, ਇਹਨਾਂ ਨੇ ਕਿਹਾ ਠੀਕ ਹੋ ਜਾਣੇ, ਕੋਈ ਬਦਲਾਉਣ ਦੀ ਲੋੜ ਨਹੀਂ ਤੁਹਾਨੂੰ।
ਅੱਛਾ, ਗੋਡੇ ਬਦਲਾਉਣ ਦੀ ਲੋੜ ਨਹੀਂ।
ਨਹੀਂ ਨਹੀਂ, ਦਵਾਈ ਨਾਲ ਠੀਕ ਹੋਣਗੇ।
ਅੱਛਾ ਅੱਛਾ, ਨਬਜ਼ ਦੇਖੀ ਸੀ ਡਾਕਟਰ ਸਾਹਿਬ ਨੇ ਤੁਹਾਡੀ?
ਨਬਜ਼ ਵੀ ਵੇਖੀ ਤੇ ਨਾਲੇ ਉਂਝ ਵੀ ਮੈਂ ਐਕਸਰੇ ਲਿਆਂਦੇ ਸੀ।
ਅੱਛਾ, ਐਕਸਰੇ ਵੀ ਲਿਆਂਦੇ ਸੀ।
ਹਾਂਜੀ।
ਅੱਛਾ
ਫਿਰ ਇਹਨਾਂ ਕਿਹਾ ਕੋਈ ਲੋੜ ਨਹੀਂ ਤੁਹਾਨੂੰ ਗੋਡੇ ਬਦਲਣ ਦੀ, ਇਤਨੇ ਠੀਕ ਹੋ ਜਾਣਗੇ।
ਅੱਛਾ, ਤੇ ਫਿਰ ਹੁਣ ਕਿਵੇਂ ਤੁਹਾਡੇ ਹਾਲਾਤ?
ਮੈਂ ਤੁਰਦੀ ਹਾਂ, ਪਹਿਲਾਂ ਮੇਰੇ ਕੋਲ ਤੁਰਿਆ ਨਹੀਂ ਜਾਂਦਾ।
ਅੱਛਾ, ਇੰਨੇ ਜ਼ਿਆਦਾ ਪ੍ਰੋਬਲਮ ਸੀ, ਮਤਲਬ ਬਿਲਕੁਲ ਵੀ ਨਹੀਂ ਤੁਰਿਆ ਜਾਂਦਾ ਸੀ ਜੀ?
ਹਾਂਜੀ। ਨਹੀਂ ਤੁਰਦੀ, ਮਾੜਾ ਮਾੜਾ ਤੁਰਦੀ ਸੀ।
ਅੱਛਾ, ਕੰਧ ਕੁੰਧ ਨੂੰ ਹੱਥ ਹੁੱਥ ਲਾ ਕੇ ਮਾੜਾ ਮੋਟਾ, ਜਿਵੇਂ ਸਾਡੀਆਂ ਅਕਸਰ ਹੁੰਦਾ ਹੈ। ਅੱਛਾ, ਫਿਰ ਦਵਾਈਆਂ ਦਵਾਈਆਂ ਲਈਆਂ ਨੇ ਕਿਸੇ ਪਾਸਿਓਂ ਹੋਰ?
ਹਾਂਜੀ ਹਾਂਜੀ। ਨਹੀਂ, ਪਹਿਲਾਂ ਕਹਿੰਦੇ ਨਹੀਂ ਲਈਆਂ, ਗੁਰੂ ਨਾਨਕ ਕਹੇ ਆਪਰੇਸ਼ਨ ਕਰਵਾਓ ਤੁਸੀਂ।
ਅੱਛਾ, ਤੇ ਸਿੱਧੇ ਉੱਥੇ ਹੀ ਗਏ ਸੀ ਤੁਸੀਂ ਪਹਿਲਾਂ?
ਹੂੰ। ਨਹੀਂ, ਮੈਂ ਉੱਥੇ ਠੀਕ ਬਿਮਾਰ ਹੋ ਗਈ ਸੀ ਨਾ, ਇਹ ਆਂਦੇ ਜਾਂਦੇ ਜਾਂਦੇ ਵੀ ਚੱਲ ਇੱਥੋਂ ਪਤਾ ਕਰ ਲਈ ਗੋਡਿਆਂ ਦਾ ਫਿਰ ਕਿਸ ਤਰ੍ਹਾਂ ਸੀ।
ਅੱਛਾ, ਠੀਕ ਹੈ। ਤੇ ਫਿਰ ਇੱਥੇ ਜਦੋਂ ਤੁਸੀਂ ਆਏ ਮਾਤਾ ਜੀ, ਤੇ ਕਿੰਨੇ ਦਿਨਾਂ ਬਾਅਦ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਲੱਗ ਗਏ ਪੰਦਰਾਂ ਵੀਹ ਦਿਨ।
ਪੰਦਰਾਂ ਵੀਹ ਦਿਨਾਂ 'ਚ ਹੀ ਠੀਕ ਹੋਣ ਲੱਗ ਗਏ?
ਹਾਂਜੀ ਹਾਂਜੀ।
ਅੱਛਾ, ਧਿਆਨ ਨਾਲ ਸੋਚ ਲਓ ਵੀ ਪੰਦਰਾਂ ਦਿਨਾਂ ਵੀਹ ਦਿਨਾਂ 'ਚ ਹੀ। ਕਿੰਨੇ ਸਾਲ ਦੀ ਪ੍ਰੋਬਲਮ ਸੀ? ਕੀ ਕਹਿ ਰਹੇ ਹੋ?
ਗਿੱਟੇ ਬਹੁਤ ਸੋਜ ਜਾਂਦੇ ਸੀ, ਸੋਜ ਪੈ ਜਾਂਦੀ ਸੀ।
ਅੱਛਾ, ਗਿੱਟਿਆਂ 'ਚ ਵੀ?
ਹਾਂਜੀ, ਬਹੁਤ ਫਰਕ ਹੈ।
ਓਕੇ। ਹੁਣ ਗਿੱਟੇ ਤੇ ਕੋਈ ਸਵੈਲਿੰਗ ਨਹੀਂ ਹੈ, ਕੋਈ ਸੋਜ ਨਹੀਂ?
ਹਾਂਜੀ, ਬਹੁਤ ਘੱਟ ਆ।
ਓਕੇ, ਠੀਕ ਹੈ, ਠੀਕ ਹੈ, ਚਲੋ। ਅੱਛਾ, ਜਿਹੜੀਆਂ ਇਸ ਵੇਲੇ ਤੁਹਾਡੇ ਹਾਣ ਦੀਆਂ ਨੇ, ਤੁਹਾਡੀਆਂ ਹਾਣ ਪ੍ਰਮਾਣ ਦੀਆਂ ਨੇ, ਉਹਨਾਂ ਨੂੰ ਵੀ ਗੋਡਿਆਂ ਤੋਂ ਬਹੁਤ ਡਰ ਲੱਗਦਾ। ਉਹ ਉਹਨਾਂ ਦੇ ਘਰ ਦੇ, ਉਹਨਾਂ ਦੇ ਮੁੰਡੇ ਕਹਿੰਦੇ ਨੇ, ਬੱਚੇ ਕਹਿੰਦੇ ਨੇ ਕਿ ਮਾਤਾ ਗੋਡੇ ਬਦਲਾ ਲੈ, ਇੰਨੀ ਤਕਲੀਫ ਨਾ ਝੱਲ।
ਸਾਡੇ ਰਿਸ਼ਤੇਦਾਰ ਵੀ ਕਹਿੰਦੇ ਗੋਡੇ ਬਦਲਾਓ, ਮੈਂ ਮੈਂ ਨਹੀਂ ਬਦਲਾਉਣਾ ਹੈਗੇ।
ਤੇ ਫਿਰ ਉਹਨਾਂ ਨੂੰ ਕੀ ਕਹੋਗੇ ਤੁਸੀਂ, ਜਿਨ੍ਹਾਂ ਤੁਸੀਂ ਤਾਂ ਇੱਥੋਂ ਠੀਕ ਹੋ ਗਏ?
ਹਾਂ, ਮੈਂ ਤਾਂ ਕਹਿੰਦੀ ਦਵਾਈ ਖਾਣ।
ਅੱਛਾ, ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ।
ਹਾਂ।
ਸਾਡੇ ਨਾਲ ਇੱਕ ਹੋਰ ਸੱਜਣ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਵਰਿੰਦਰ ਸਿੰਘ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਲੋਕਲ ਲੁਧਿਆਣਾ ਤੋਂ ਜੀ।
ਅੱਛਾ, ਲੋਕਲ ਲੁਧਿਆਣੇ ਤੋਂ। ਕੀ ਪ੍ਰੋਬਲਮ ਲੈ ਕੇ ਆਏ ਹੋ?
ਸਰ, ਫੈਟੀ ਲੀਵਰ ਸੀ ਮੈਨੂੰ ਥੋੜ੍ਹਾ ਜਿਹਾ।
ਸੀ ਉੱਨੀ ਹੈ ਜੀ?
ਹਾਂਜੀ। ਡਾਕਟਰ ਸਾਹਿਬ ਨੂੰ ਪਤਾ ਹੋਵੇਗਾ ਸਰ। ਅਤੇ ਪਹਿਲਾਂ ਨਾਲੋਂ ਰਿਲੀਫ ਹੈ।
ਅੱਛਾ, ਕੀ ਪ੍ਰੋਬਲਮ ਹੋਈ ਸੀ ਤੁਹਾਨੂੰ ਫੈਟੀ ਲੀਵਰ ਨਾਲ? ਕਿਉਂਕਿ ਕਿਸੇ ਨੂੰ ਕੁਝ ਹੁੰਦਾ, ਕਿਸੇ ਨੂੰ ਕੁਝ ਹੁੰਦਾ, ਕਿਸੇ ਨੂੰ ਕੁਝ ਹੁੰਦਾ। ਤੁਹਾਨੂੰ ਕੀ ਪ੍ਰੋਬਲਮ ਹੋਈ ਸੀ?
ਕੋਈ ਜ਼ਿਆਦਾ ਨਹੀਂ, ਪੇਟ ਦੇ ਵਿੱਚ ਗੜਗੜਾਹਟ ਜ਼ਿਆਦਾ ਸੀ।
ਅੱਛਾ, ਗੜਗੜ ਕਰਦਾ ਸੀ ਪੇਟ?
ਹਾਂਜੀ।
ਅੱਛਾ, ਫਿਰ ਉਹਦੇ ਨਾਲ ਕੀ ਪ੍ਰੋਬਲਮ ਕੀ ਹੁੰਦੀ ਸੀ?
ਪ੍ਰੋਬਲਮ ਤਾਂ ਕੁਛ ਨਹੀਂ, ਵੈਸੇ ਫੀਲ ਹੁੰਦਾ ਸੀ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਹੈ।
ਅੱਛਾ, ਰੋਟੀ ਹਜ਼ਮ ਹੁੰਦੀ ਸੀ ਪ੍ਰੋਪਰ?
ਹਾਂਜੀ। ਹਾਂ, ਰੋਟੀ ਹਜ਼ਮ ਹੋ ਰਹੀ ਹੈ ਜੀ।
ਅੱਛਾ ਅੱਛਾ, ਮਤਲਬ ਪੇਟ 'ਚ ਗੜਬੜ ਸੀ ਜਿਹੜੀ।
ਹਾਂਜੀ, ਨੋਰਮਲੀ ਚੈੱਕਅਪ ਲਈ ਆਇਆ ਸੀ ਕਿ ਕੋਈ ਪ੍ਰੋਬਲਮ ਵੱਡੀ ਅੱਗੇ ਜਾ ਕੇ ਨਾ ਹੋ ਜਾਏ, ਕੋਈ ਹੈਪੇਟਾਈਟਸ ਨਾ ਹੋ ਜਾਏ।
ਅੱਛਾ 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 ਅੱਛਾ,
ਅਤੇ ਉਸ ਨੂੰ ਧਿਆਨ ਰੱਖਦੇ ਮੈਂ ਕੁਛ ਮੈਡੀਸਨ ਲਈ ਹੈ ਅਤੇ ਮੈਨੂੰ ਰਿਲੀਫ ਕੀਤਾ ਡਾਕਟਰ ਸਾਹਿਬ ਨੇ।
ਠੀਕ ਹੈ, ਮਤਲਬ ਹੁਣ ਫਿਰ ਗੜਗੜ ਹੋਈ ਨਹੀਂ।
ਠੀਕ ਹੈ ਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਕੁਝ ਕੁ ਹੋਰ ਵੀ ਇੱਥੇ ਸਾਡੇ ਸੱਜਣ, ਸਾਡੇ ਵੀਰ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਤਜਰਬਾ ਅਸੀਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਕੁਲਵਿੰਦਰ ਹੈ ਜੀ।
ਅੱਛਾ, ਬੜੇ ਖੁਸ਼ ਹੋ ਰਹੇ ਹੋ ਇੱਥੇ ਆ ਕੇ। ਲੋਕ ਤੇ ਡਾਕਟਰਾਂ ਦੇ ਆ ਕੇ ਮੂੰਹ ਉਤਰੇ ਹੁੰਦੇ ਨੇ, ਤੁਸੀਂ ਖੁਸ਼ ਹੋਏ ਹੋਏ ਹੋ।
ਨਹੀਂ ਨਹੀਂ, ਪਹਿਲੀ ਵਾਰੀ ਆਇਆ ਮੈਂ।
ਅੱਛਾ, ਪਹਿਲੀ ਵਾਰ ਆਏ। ਕੀ ਪ੍ਰੋਬਲਮ ਲੈ ਕੇ ਆਏ ਹੋ?
ਇਹ ਲੀਵਰ ਦੀ ਪ੍ਰੋਬਲਮ।
ਲੀਵਰ ਦੀ ਪ੍ਰੋਬਲਮ ਹੈ? ਦੇਖਣ ਨੂੰ ਤਾਂ ਲੱਗਦਾ ਨਹੀਂ ਤੁਹਾਨੂੰ।
ਉਹ ਇੰਟਰਨਲੀ ਪਤਾ ਲੱਗਦਾ ਨਾ ਬੰਦੇ ਨੂੰ, ਦੇਖਣ 'ਚ ਨਹੀਂ ਪਤਾ ਲੱਗਦਾ।
ਅੱਛਾ, ਕੀ ਪ੍ਰੋਬਲਮ ਹੈ ਤੁਹਾਨੂੰ?
ਯਾਨੀ ਫੈਟੀ ਲੀਵਰ ਵੀ ਦੱਸਿਆ ਅਤੇ ਹਰ ਸਾਲ ਪੀਲੀਆ ਹੋ ਜਾਂਦਾ।
ਅੱਛਾ, ਹਰੇਕ ਸਾਲ?
ਹਾਂਜੀ, ਦੋ ਸਾਲਾਂ ਤੋਂ।
ਅੱਛਾ, ਮਤਲਬ ਪਿਛਲੇ ਸਾਲ ਵੀ ਹੋਇਆ, ਉਹ ਤੋਂ ਪਿਛਲੇ ਸਾਲ ਵੀ ਹੋਇਆ।
ਹਾਂਜੀ।
ਤੇ ਕਿੰਨਾ ਪੁਆਇੰਟ ਹੋ ਜਾਂਦਾ ਸੀ ਪੀਲੀਆ?
ਨੋਰਮਲ ਹੀ ਹੁੰਦਾ, ਯਾਨੀ ਕਿ ਥੋੜ੍ਹੀ ਗੜਬੜ ਚੱਲਦੀ ਰਹਿੰਦੀ ਹੈ।
ਅੱਛਾ, ਗੜਬੜ ਚੱਲਦੀ ਰਹਿੰਦੀ ਹੈ। ਤੇ ਫਿਰ ਤੁਸੀਂ ਟੈਸਟ ਕਰਾਇਆ ਹੋਣਾ, ਉਹਦੇ ਚ ਫੈਟੀ ਲੀਵਰ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਓਕੇ, ਲੀਵਰ ਪੀਲੀਆ ਟੈਸਟ ਕਰਾਉਣ ਗਏ ਸੀ?
ਨਹੀਂ ਨਹੀਂ, ਮੈਂ ਲੀਵਰ ਦੇ ਪੂਰੇ ਟੈਸਟ ਕਰਾਏ। ਉਸ ਤੋਂ ਬਾਅਦ ਇਹਨਾਂ ਦੀ ਬ੍ਰਾਂਚ ਆ ਨਾ ਇੱਕ ਉੱਥੇ jalandhar, ਅਤੇ ਉਹਨਾਂ ਨਾਲ ਥੋੜ੍ਹਾ ਸੰਪਰਕ ਵਿੱਚ ਰਿਹਾ।
ਅੱਛਾ ਜੀ, ਅੱਛਾ,
ਇਹਨਾਂ ਦਾ ਇੱਕ ਪ੍ਰੋਡਕਟ ਸੀਗਾ, ਉਹ ਵਰਤਿਆ, ਥੋੜ੍ਹਾ ਸਹੀ ਲੱਗਾ।
ਕਿਹੜਾ ਜੀ?
ਇਹ ਸ਼ਰਬਤ ਜਿਹੜਾ ਇਹਨਾਂ ਦਾ।
ਅੱਛਾ, ਮਹਾਰਾਜਾ ਸ਼ਾਹੀ ਸ਼ਰਬਤ।
ਹਾਂਜੀ।
ਤੇ ਉਹਦੇ ਨਾਲ ਕੀ ਫਰਕ ਲੱਗਿਆ ਤੁਹਾਨੂੰ ਸ਼ਰਬਤ ਨਾਲ?
ਉਹਦੇ ਨਾਲ ਯਾਨੀ ਬਹੁਤ ਰਿਲੈਕਸ ਜਿਹਾ ਹੁੰਦਾ ਬੰਦਾ ਨਾ ਲੀਵਰ ਦੇ ਮਾਮਲੇ 'ਚ।
ਅੱਛਾ, ਤੇ ਜਿਹੜੇ ਸਿੰਪਟਮ ਪਹਿਲਾਂ ਤੁਹਾਨੂੰ ਆ ਰਹੇ ਸੀ, ਸਿੰਪਟਮ ਕੀ ਆ ਰਹੇ ਸੀ ਫੈਟੀ ਲੀਵਰ ਦੇ?
ਹਾਂਜੀ। ਸਿੰਪਟਮ ਇਹੀ ਹੈ ਬਈ ਰੋਟੀ ਨਹੀਂ ਪਚਦੀ, ਭੁੱਖ ਨਹੀਂ ਲੱਗਦੀ, ਜ਼ਿਆਦਾ ਚਿੜਚਿੜਾਪਨ ਰਹਿੰਦਾ।
ਅੱਛਾ, ਚਿੜਚਿੜਾਪਨ ਰਹਿਣ ਲੱਗ ਗਿਆ, ਵਹੀ ਸਿੰਪਟਮ ਹੈ ਇਹ?
ਹਾਂਜੀ। ਨਹੀਂ ਨਹੀਂ, ਲੀਵਰ 'ਚ ਆਉਂਦਾ ਹੈ।
ਅੱਛਾ, ਇਹ ਹੋ ਜਾਂਦਾ।
ਹਾਂਜੀ।
ਤੇ ਮਤਲਬ ਫਿਰ ਰੋਟੀ ਜਦੋਂ ਤੁਸੀਂ ਇਹਦੇ ਸ਼ਰਬਤ, ਮਹਾਰਾਜਾ ਸ਼ਾਹੀ ਸ਼ਰਬਤ ਦੀ ਤੁਸੀਂ ਗੱਲ ਕਰਦੇ ਹੋ, ਤੇ ਉਹ ਤੁਸੀਂ ਪੀਣਾ ਸ਼ੁਰੂ ਕੀਤਾ, ਕਿੰਨੇ ਟਾਈਮ ਬਾਅਦ ਤੁਹਾਨੂੰ ਰਿਲੀਫ ਮਿਲਣਾ ਸ਼ੁਰੂ ਹੋਇਆ?
ਉਹ ਤੋਂ ਦੋ ਤਿੰਨ ਦਿਨ ਦੇ ਵਿੱਚ ਵਿੱਚ ਹੀ ਪਤਾ ਲੱਗ ਜਾਂਦਾ ਬੰਦੇ ਨੂੰ।
ਅੱਛਾ, ਤੇ ਫਿਰ ਜਿਹੜਾ ਹਾਜ਼ਮੇ ਦੀ ਤੁਸੀਂ ਗੱਲ ਕਰਦੇ ਹੋ, ਠੀਕ ਰਿਹਾ ਹਾਜ਼ਮਾ?
ਹਾਂਜੀ। ਹਾਂਜੀ, ਠੀਕ ਰਿਹਾ।
ਅੱਛਾ, ਤਾਂ ਹੀ ਫਿਰ ਦੁਬਾਰਾ ਤੋਂ ਬੰਦਾ ਵੀ ਤਾਂ ਹੀ ਆਉਂਦਾ ਫਿਰ ਨਾ।
ਦਵਾਈ ਲੈਣ ਆਇਆ ਫਿਰ ਟੈਸਟ ਕਰਾ ਕੇ ਨਾ ਦੁਬਾਰਾ।
ਓਕੇ ਓਕੇ ਤੇ ਹੁਣ ਕਿੰਨਾ ਕੁ ਫਰਕ ਹੈਗਾ? ਦੁਬਾਰਾ ਤੋਂ ਵੀ ਟੈਸਟ ਕਰਾਇਆ?
ਨਹੀਂ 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 ਟੈਸਟ ਮੈਂ ਕਰਵਾ ਕੇ ਹੁਣ ਦਵਾਈ ਲੈਣ ਪਹਿਲੀ ਵਾਰੀ ਆਇਆ।
ਅੱਛਾ, ਦਵਾਈ ਲੈਣ ਪਹਿਲਾਂ ਤੁਸੀਂ ਸ਼ਰਬਤ ਪੀਤਾ, ਸ਼ਰਬਤ ਨੇ ਤੁਹਾਨੂੰ ਇੱਥੇ ਖਿੱਚ ਲਿਆਂਦਾ।
ਹਾਂਜੀ, ਪਹਿਲਾਂ ਟੈਸਟ। ਹਾਂਜੀ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ ਸਿੰਘ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਗਿਆਸਪੁਰੇ ਤੋਂ ਜੀ।
ਅੱਛਾ, ਗਿਆਸਪੁਰ ਤੋਂ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਸਰ ਥੋੜ੍ਹੀ ਪ੍ਰੋਬਲਮ ਸੀ, ਗੈਸ ਦੀ ਪ੍ਰੋਬਲਮ ਸੀ ਅਤੇ ਲੀਵਰ ਦੀ ਪ੍ਰੋਬਲਮ ਹੈ, ਅਤੇ ਜਿਹਨਾਂ ਵਿੱਚੋਂ ਮੈਂ ਦਵਾਈ ਲੈ ਕੇ ਗਿਆ, ਮੈਨੂੰ ਕੁਝ ਕੁ ਰਾਹਤ ਮਿਲੀ ਹੈ ਅਤੇ ਮੈਂ ਨੈਕਸਟ ਟਾਈਮ ਆਇਆ ਦੁਬਾਰਾ ਵੀ ਡਾਕਟਰ ਸਾਹਿਬ ਦੱਸਣ ਲੱਗੇ ਮੈਨੂੰ ਕੁਝ ਕੁ ਫਰਕ ਹੈ ਵੀ ਸ਼ਾਇਦ ਡਾਕਟਰ ਦੁਬਾਰਾ ਮੈਨੂੰ ਦਵਾਈ ਦੇਣਗੇ, ਅਤੇ ਉਹਦੇ ਨਾਲ ਮੈਨੂੰ ਥੋੜ੍ਹਾ ਫਰਕ ਪਿਆ, ਥੋੜ੍ਹਾ ਹੋਰ ਪੈ ਜਾਏਗਾ ਮਤਲਬ।
ਠੀਕ ਹੈ। ਅੱਛਾ ਅੱਛਾ ਅੱਛਾ, ਤੁਹਾਨੂੰ ਵੀ ਸ਼ਰਬਤ ਦਿੱਤਾ ਸੀ ਇਹਨਾਂ ਨੇ?
ਨਹੀਂ, ਮੈਨੂੰ ਸ਼ਰਬਤ ਨਹੀਂ ਦਿੱਤਾ ਸੀ, ਮੈਂ ਪੜ੍ਹਿਆ ਜ਼ਰੂਰ ਸੀਗਾ। ਫਿਰ ਫਸਟ ਟਾਈਮ ਐਸ ਮੈਨੂੰ ਕੋਈ ਦਵਾਈ ਲਿਖ ਕੇ ਦਿੱਤੀ ਸੀ ਅਤੇ ਹਾਂਜੀ ਹਾਂਜੀ ਸੀਗੀ, ਅਤੇ ਉਹਦੇ ਨਾਲ ਮੈਨੂੰ ਕੁਝ ਕੁ ਰਾਹਤ ਮਿਲੀ ਹੈ ਅਤੇ ਮੈਂ ਦੁਬਾਰਾ ਉਹਨਾਂ ਨੂੰ ਆਪਣੇ ਹਾਲ ਦੱਸ ਕੇ ਦੁਬਾਰਾ ਟਰੀਟਮੈਂਟ ਕਰਵਾਉਂਗਾ ਉਹਨਾਂ 'ਤੇ।
ਅੱਛਾ, ਠੀਕ ਹੈ। ਦੇਸੀ ਜੀ, ਦੇਸੀ। ਅੱਛਾ ਅੱਛਾ, ਓਕੇ।
ਹਾਂਜੀ ਹਾਂਜੀ ਸਰ।
ਜੀ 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 ਜੀ। ਅੱਛਾ, ਜਦੋਂ ਤੁਸੀਂ ਪਹਿਲੇ ਦਿਨ ਇੱਥੇ ਆਏ ਸੀ, ਕੀ ਹਾਲਾਤ ਸੀ ਉਸ ਵੇਲੇ?
ਮੈਂ ਫਸਟ ਟਾਈਮ ਆਇਆ ਸੀਗਾ ਅਤੇ ਕਾਫੀ ਆਏ ਸੀ ਪੇਸ਼ੈਂਟ ਕਾਫੀ ਸੀਗੇ ਜਿਹਨਾਂ ਕੋਈ ਪ੍ਰੋਬਲਮ ਸੀਗੀ, ਅਤੇ ਉਹਨਾਂ ਨਾਲ ਮੈਂ ਇੱਕ ਗੱਲ ਕੀਤੀ, ਉਹ ਕਹਿੰਦੇ ਹਾਂ ਕੁਝ ਕੁ ਉਹਨਾਂ ਨੂੰ ਰਾਹਤ ਮਿਲੀ ਹੈ, ਦੁਬਾਰਾ ਦਵਾਈ ਲੈਣ ਆਉਂਦੇ ਆ।
ਅੱਛਾ ਜੀ। ਅੱਛਾ,
ਅਤੇ ਮੈਂ ਫਸਟ ਟਾਈਮ ਆਇਆ ਸੀ, ਮੈਂ ਨੈਕਸਟ ਟਾਈਮ ਆਇਆ ਵਾਂ ਅਤੇ ਉਹਨਾਂ ਕੋਲ ਹੱਲ ਦੱਸ ਕੇ ਸ਼ਾਇਦ ਕੋਈ ਹੱਲ ਕਰ ਦੇਣਗੇ ਡਾਕਟਰ।
ਓਕੇ। ਕਿੰਨੇ ਕਿੰਨੇ ਫੀਸਦ ਫਰਕ ਮੰਨਦੇ ਹੋ ਪਹਿਲੇ ਤੇ ਦੂਸਰੇ ਗੇੜ 'ਚ?
ਮੈਨੂੰ ਹੰਡਰਡ ਪਰਸੈਂਟ ਪੰਜਾਹ ਕੁ ਪਰਸੈਂਟ ਪੈ ਗਿਆ ਫਿਰ
ਪੰਜਾਹ ਪਰਸੈਂਟ ਫਰਕ ਪੈ ਗਿਆ ਇੱਕ ਵਾਰ ਆਉਣ ਨਾਲ ਹੀ?
ਇੱਕ ਵਾਰੀ ਆਉਣ ਵਾਲੀ। ਹਾਂਜੀ ਸਰ।
ਅੱਛਾ, ਕੀ ਪ੍ਰੋਬਲਮ ਤੁਹਾਡੀ ਸੌਰਟ ਆਊਟ ਹੋਈ ਹੈ?
ਮੇਰੇ ਕੋਲ ਗੈਸ ਪ੍ਰੋਬਲਮ ਸੀ ਅਤੇ ਲੀਵਰ ਦੀ ਪ੍ਰੋਬਲਮ ਸੀਗਾ, ਜਿਵੇਂ ਕੋਈ ਤਲੀ ਚੀਜ਼ ਖਾ ਲਈ ਅਤੇ ਜਲਨ ਆਉਂਦੀ ਸੀ, ਗੈਸ ਬਣਦੀ ਸੀ, ਖੱਟੇ ਡਕਾਰ ਆਉਂਦੇ ਸੀ, ਕੁਝ ਕੁ ਮੈਨੂੰ ਰਾਹਤ ਮਿਲ ਗਈ।
ਅੱਛਾ, ਓਕੇ, ਹੁਣ ਰਾਹਤ ਹੈ।
ਹਾਂਜੀ ਹਾਂਜੀ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਤਜਰਬੇ ਨੇ ਤੁਹਾਡੇ ਨਾਲ ਅਸੀਂ ਜਿਹੜੇ ਸਾਂਝੇ ਕੀਤੇ ਨੇ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਤੋਂ ਉਹਨਾਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਜਾਂ ਇਹਨਾਂ ਦੇ ਹੋਰ ਨੁਸਖੇ ਫਾਰਮੂਲੇ ਡਾਕਟਰ ਜੇਡੀ ayurveda ਦੇ ਲੈਣੇ ਸ਼ੁਰੂ ਕੀਤੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੀ ਇਸ ਥਾਂ ਤੋਂ ਰਿਲੀਫ ਮਿਲਣੀ ਸ਼ੁਰੂ ਹੋਈ ਹੈ। ਮਾਤਾ ਜੀ ਨਾਲ ਤੁਹਾਡੀ ਗੱਲ ਕਰਾਈ ਹੈ ਜਿਨ੍ਹਾਂ ਨੂੰ ਗੋਡਿਆਂ 'ਚ ਪ੍ਰੋਬਲਮ ਸੀ, ਡਾਕਟਰਾਂ ਨੇ ਕਹਿਤਾ ਸੀ ਕਿ ਇਹਦੇ ਗੋਡੇ ਮਾਤਾ ਜੀ ਦੇ ਚੇਂਜ ਹੋਣਗੇ, ਤੇ ਤੁਹਾਡੀ ਗੱਲ ਉਹਨਾਂ ਨਾਲ ਵੀ ਕਰਾਈ ਜਿਨ੍ਹਾਂ ਨੂੰ ਲੀਵਰ ਪੇਟ ਦੇ ਵਿੱਚ ਗੜਬੜ ਗੜਗੜ ਰਹਿੰਦੀ ਸੀ, ਗੜਬੜ ਰਹਿੰਦੀ ਸੀ ਔਰ ਗੈਸ ਡਕਾਰ ਵਾਲਿਆਂ ਨਾਲ ਵੀ ਤੁਹਾਡਾ ਅਸੀਂ ਵਾਰਤਾਲਾਪ ਤੁਹਾਡੀ ਜਿਹੜੀ ਸਾਂਝੀ ਕਰਵਾਈ ਹੈ। ਔਰ ਲੋਕਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ, ਜਦੋਂ ਤੋਂ ਜਿਹੜੀ ayurveda ਨਾਲ ਜੁੜੇ ਨੇ ਤਾਂ ਕਾਫੀ ਰਿਲੀਫ ਹੈਗਾ ਜਿਹੜਾ ਉਹ ਉਹਨਾਂ ਨੂੰ ਮਿਲਿਆ ਜ਼ਰੂਰ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਜਿਹੜਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਜਾਂਦਾ ਹੈ, ਉਹ ਸੰਬੰਧਿਤ vaid ਹਕੀਮ ਨਾਲ ਕੰਸਲਟ ਕਰਕੇ ਜਾਂ ਆਪਣੇ ਕਿਸੇ ਵੀ ਚੰਗੇ vaid ਹਕੀਮ ਨਾਲ ਕੰਸਲਟ ਕਰਕੇ ਫੇਰ ਹੀ ਤੁਸੀਂ ਉਸ ਨੂੰ ਸ਼ੁਰੂ ਕਰਨਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।